ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ, ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਇਹ ਖੂਹ ਸੁੱਟਣਗੇ, ਅਸੀਂ ਡਿੱਗਣ ਨੂੰ ਤਿਆਰ ਹੈ, ਪਰ ਸਾਡੀ ਜਗੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ ਪਬਲਿਕ ਦੀ ਆਵਾਜ਼ ਆ, ਬੇਸ਼ੱਕ ਅਸੀਂ ਰਾਣਾ ਇੰਦਰ ਪ੍ਰਤਾਪ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਜੀ, ਪਰ ਅੱਜ ਜੋ ਗਰਾਊਂਡ ਰਿਪੋਰਟ ਆ, ਇਹਨਾਂ ਦੇ ਖਿਲਾਫ ਜਾ ਰਹੀ ਆ, ਕਾਂਗਰਸ ਦੇ ਖਿਲਾਫ ਜਾ ਰਹੀ ਆ। ਜੇ ਇੰਦਰ ਪ੍ਰਤਾਪ ਜੀ ਨੂੰ ਟਿਕਟ ਮਿਲਦੀ, ਬਹੁਤ ਵੱਡੀ ਲੀਡ ਨਾਲ ਜਿੱਤਦੇ। ਲੋਕਾਂ ਦੀ ਹਵਾ ਇਸ ਟਾਈਮ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ। ਅਸੀਂ ਇਹ ਖੂਹ ਸੁੱਟਣਗੇ, ਅਸੀਂ ਡਿੱਗਣ ਨੂੰ ਤਿਆਰ ਹੈ, ਪਰ ਸਾਡੀ ਜਗੀਰ ਇਜਾਜ਼ਤ ਨਹੀਂ ਦਿੰਦੀ ਦੂਜੇ ਪਾਸੇ ਵੋਟ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾ ਸਾਨੂੰ ਖਡੂਰ ਸਾਹਿਬ ਮਿਲਿਆ ਜੀ। ਜੋ।